ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਦਸ਼ਮੇਸ਼ ਪਿਤਾ ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਪਰ ਹੋਣ ਵਾਲੀਆਂ ਘਟਨਾਵਾਂ ਨੂੰ 350 ਸਾਲ ਪਹਿਲਾਂ ਹੀ ਆਪਣੀਆਂ ਭਵਿੱਖਬਾਣੀਆਂ ਦੇ ਵਿੱਚ ਦਰਜ ਕੀਤਾ। ਸਿੱਖ ਸੰਗਤ ਗਵਾਹ ਹੈ ਕਿ ਉਹਨਾਂ ਦੀਆਂ ਭਵਿੱਖਬਾਣੀਆਂ ਸਮੇਂ-ਸਮੇਂ ਦੇ ਉੱਪਰ ਹਮੇਸ਼ਾ ਸੱਚ ਹੁੰਦੀਆਂ ਆਈਆਂ ਹਨ। ਹੁਣ 2025 ਦੇ ਬਾਰੇ, 2025 ਦੇ ਵਿੱਚ ਛਿੜਨ ਵਾਲੀ ਜੰਗ ਦੇ ਬਾਰੇ ਉਹਨਾਂ ਦੀ ਭਵਿੱਖਬਾਣੀ ਬਿਲਕੁਲ ਸੱਚ ਹੋਣ ਜਾ ਰਹੀ ਹੈ। ਬਿਲਕੁਲ ਠੀਕ ਸੁਣਿਆ ਤੁਸੀਂ, ਜੰਗ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਵੇਗੀ ਅਤੇ ਕਿੱਥੇ-ਕਿੱਥੇ ਕਿੰਨੇ-ਕਿੰਨੇ ਲੋਕਾਂ ਦਾ ਘਾਣ ਹੋਵੇਗਾ ਅਤੇ ਇਸ ਦਾ ਸਿੱਟਾ ਕਿਵੇਂ ਨਿਕਲੇਗਾ, ਆਓ ਆਪਾਂ ਗੁਰੂ ਸਾਹਿਬ ਦੀਆਂ ਉਹਨਾਂ ਭਵਿੱਖਬਾਣੀਆਂ ਦੇ ਵਿੱਚੋਂ ਜਾਣਨ ਦੀ ਕੋਸ਼ਿਸ਼ ਕਰੀਏ। ਚੈਨਲ ਤੇ ਨਵੇਂ ਹੋ ਸਾਧ ਸੰਗਤ ਜੀ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਧੰਨ Guru Gobind Singh ਜੀ ਮਹਾਰਾਜ, ਉਹਨਾਂ ਨੇ ਆਪਣੇ ਗ੍ਰੰਥ 100 ਸਾਖੀ ਦੇ ਵਿੱਚ ਕਈ ਤਰ੍ਹਾਂ ਦੀਆਂ ਭਵਿੱਖਬਾਣੀਆਂ ਕੀਤੀਆਂ ਸਨ, ਜਿਨ੍ਹਾਂ ਦੇ ਵਿਚਕਾਰ 1984 ਦੇ ਵੱਡੇ ਘਾਣ ਦੀ ਵੱਡੀਆਂ ਭਵਿੱਖਬਾਣੀਆਂ ਅਤੇ ਉਸ ਤੋਂ ਪਹਿਲਾਂ ਜੋ ਆਪਣਾ ਸਿੱਖ ਰਾਜ ਸੀ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਸ ਦੀ ਸ਼ੁਰੂਆਤ ਅਤੇ ਪਤਨ ਬਾਰੇ ਲਿਖਿਆ, ਕਿਸ ਤਰ੍ਹਾਂ ਵਿਦੇਸ਼ੀ ਤਾਕਤਾਂ ਤੋਂ ਸਿੱਖ ਰਾਜ ਜਿਹੜਾ ਹੈ ਖਤਮ ਹੋ ਜਾਵੇਗਾ। ਬਾਅਦ ਦੇ ਵਿੱਚ ਜੋ 1984 ਵੇਲੇ ਘਾਣ ਹੋਇਆ, ਉਸ ਦੇ ਉੱਪਰ ਉਹਨਾਂ ਨੇ ਪ੍ਰਕਾਸ਼ ਪਾਉਂਦਿਆਂ ਲਿਖਿਆ, ਪੰਨਾ ਨੰਬਰ 300 ਦੇ ਉੱਪਰ ਇੱਕ ਲਾਈਨ ਦਰਜ ਹੈ, ਜਿਸ ਦੇ ਉੱਪਰ ਲਿਖਿਆ ਹੈ, ਤਭੀ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਨਾਵੇ ਹਰਮੰਦਰ ਕੋ ਆਨ, ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੇਂ, ਖੁਰ ਭਿਜੇ ਘੋੜੇ ਕਾ ਹਰਮੰਦਰ ਮੇਂ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇਂ ਆਨ। ਯਾਨੀ ਕਿ ਰਾਜ ਚੱਲੇਗਾ ਰੰਡੀ ਦਾ, ਜੋ ਵਿਧਵਾ ਔਰਤ ਹੈ ਉਸ ਦਾ ਰਾਜ ਦਿੱਲੀ ਤਖਤ ਤੇ, ਜੋ ਭਾਰਤ ਦਾ ਤਖਤ ਹੈ, ਉਸ ਦੇ ਉੱਪਰ ਹੋਵੇਗਾ। ਬਿਲਕੁਲ ਐਵੇਂ ਹੋਇਆ 1984 ਵੇਲੇ ਜੋ ਮੌਕੇ ਦੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹ ਇੱਕ ਵਿਧਵਾ ਔਰਤ ਸੀ ਅਤੇ ਹਰਮੰਦਰ ਸਾਹਿਬ ਦੇ ਵਿੱਚ ਇੱਕ ਗੁਰੂ ਦਾ ਸਿੰਘ ਹਰਮੰਦਰ ਸਾਹਿਬ ਨੂੰ ਕਿਲ੍ਹਾ ਬਣਾ ਕੇ ਬੈਠਿਆ ਅਤੇ ਬਾਅਦ ਦੇ ਵਿੱਚ ਇੱਥੇ ਇੰਨਾ ਖੂਨ ਖਰਾਬਾ ਹੋਇਆ ਕਿ ਘੋੜਿਆਂ ਦੇ ਖੁਰ ਤੱਕ ਖੂਨ ਦੇ ਵਿੱਚ ਭਿੱਜ ਸਕਦੇ ਸਨ। ਇੰਨਾ ਕੁਝ ਇੱਥੇ ਹੋਇਆ ਵਾਪਰਿਆ, ਬਿਲਕੁਲ ਪਹਿਲਾਂ ਲਿਖਿਆ ਸੀ। ਇਸ ਦੇ ਨਾਲ ਨਾਲ ਅੱਗੇ ਲਿਖਿਆ ਹੈ ਵੀ ਦੁਬਾਰਾ ਸਾਰੇ ਸਿੰਘ ਜਿਹੜੇ ਹਨ ਇਕੱਠੇ ਹੋਣਗੇ ਅਤੇ ਸਾਰੇ ਜੋ ਜੋ ਨਾਲ ਭਟਕੇ ਸਨ, ਜੋ ਜੋ ਇੱਧਰ ਉੱਧਰ ਗਏ ਸਨ, ਸਭ ਇਕੱਠੇ ਹੋ ਜਾਣਗੇ। ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ, ਖੰਡਾ ਖੰਡਾ ਚੜੇ ਤਬ ਅੰਮ੍ਰਿਤਸਰ ਪਲਵੇਸ਼ਵਰ ਕੇ ਧਾਮ। ਤਭੀ ਸਿੰਘ ਫੌਜ ਚੜੇ ਅਟਾਰੀ ਮੈਂ ਆਨ, ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹਾਵੈ, ਘੋੜੇ ਕਾ ਤੰਗ ਖੂਨ ਮੈਂ ਭਿੱਜ ਜਾਵੈ। ਤਬ ਜਲੰਧਰ ਲੁਧਪੁਰ ਕੋ ਲੂਟ ਕਰੇ, ਸ਼ਹਿਰ ਅੰਬਾਲਾ ਲੂਟ, 2.5 ਲੱਖ ਖਾਲਸਾ ਹੋਵੇ ਸ਼ਹੀਦ, 70 ਲੱਖ ਹਿੰਦੂ ਮਰ ਜਾਵੇ। ਤਬੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਕੇ 17 ਕਰੋੜ ਬਚ ਜਾਵੇ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇ। ਤਾਬੇ ਚਲੇ ਜੋ ਪੰਥ ਕੀ ਜਮ ਕਾ ਬਾਣਾ, ਤਬੇ ਸਭ ਅੰਮ੍ਰਿਤ ਪਾਨ ਕਰੇ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇ। ਇਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਲਿਖੀਆਂ ਹਨ, ਜਿਸ ਦੇ ਵਿਚਕਾਰ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਵੀ ਵੱਡੀ ਜੰਗ ਛਿੜੇਗੀ, ਜਿਸ ਦੇ ਵਿਚਕਾਰ ਹਜ਼ਾਰਾਂ ਹੀ ਸਿੱਖ ਅਤੇ ਹਜ਼ਾਰਾਂ ਹੀ ਹਿੰਦੂ ਜਿਹੜੇ ਹਨ ਸ਼ਹੀਦ ਹੋ ਜਾਣਗੇ, ਮਰ ਜਾਣਗੇ ਅਤੇ ਬਾਅਦ ਦੇ ਵਿੱਚ ਇਸ ਤਰ੍ਹਾਂ ਦੀ ਜੰਗ ਹੋਵੇਗੀ ਰੂਸ, ਚੀਨ ਅਤੇ ਭਾਰਤ ਦੇ, ਅਤੇ ਜਿਸ ਦੇ ਵਿਚਕਾਰ ਬਾਕੀ ਦੇਸ਼ ਵੀ ਹੋਣਗੇ ਅਤੇ ਉਸ ਤੋਂ ਅੰਤ ਦੇ ਵਿੱਚ ਗੁਰੂ ਦੀ ਫੌਜ ਜਿਹੜੀ ਹੈ ਦਿੱਲੀ ਤਖਤ ਤੇ ਬੈਠੇਗੀ, ਯਾਨੀ ਕਿ ਭਾਰਤ ਦੇਸ਼ ਦੇ ਉੱਪਰ ਇਸ ਤਰ੍ਹਾਂ ਰਾਜ ਕਰੇਗੀ। ਇਸ ਤਰ੍ਹਾਂ ਦੇ ਭਵਿੱਖਬਾਣੀਆਂ 100 ਸਾਖੀ ਦੇ ਵਿੱਚ ਦਰਜ ਹਨ। ਹਾਲਾਂਕਿ ਆਪਾਂ ਗੱਲ ਕਰੀਏ ਅੱਜ ਕੱਲ੍ਹ ਦੇ ਮਾਹੌਲ ਦੀ, ਅੱਜ ਜੋ ਮਾਹੌਲ ਚੱਲ ਰਿਹਾ ਹੈ, ਜੋ ਜੰਗ ਦਾ ਮਾਹੌਲ ਬਣਿਆ ਹੈ, ਕਿਉਂਕਿ ਪਾਕਿਸਤਾਨ ਦਾ ਪਾਣੀ ਰੋਕਣ ਦੀ ਗੱਲ ਕਰ ਰਹੀ ਹੈ ਸਰਕਾਰ, ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਹੈ ਅਤੇ ਭਾਰਤ ਦੇ ਕਈ ਆਦਮੀ ਪਾਕਿਸਤਾਨ ਦੇ ਕਈ ਅੱਤਵਾਦੀ ਜਿਹੜੇ ਹਨ ਉਹ ਮਾਰ ਦਿੰਦੇ ਹਨ। ਇਸ ਦੇ ਉੱਪਰ ਪੂਰਾ ਦੇਸ਼ ਹਿੱਲਿਆ ਹੈ। ਪੰਜਾਬ ਤੇ ਵੀ ਵੱਡਾ ਅਸਰ ਜਿਹੜਾ ਹੈ ਇਸ ਦਾ ਦਿਖਾਈ ਪੈ ਸਕਦਾ ਹੈ, ਕਿਉਂਕਿ ਪਾਣੀਆਂ ਦੇ ਮਸਲਾ ਪੰਜਾਬ ਦੇ ਵਿੱਚ ਕੋਈ ਨਵਾਂ ਨਹੀਂ ਹੈ। ਪਹਿਲਾਂ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਪਾਣੀ ਦੀ ਵੰਡ ਹੁੰਦੀ ਹੈ, ਬਾਅਦ ਦੇ ਵਿੱਚ ਜੋ ਭਾਰਤ ਦੇ ਹਿੱਸੇ ਪਾਣੀ ਬਚਦਾ ਹੈ ਉਸ ਦੇ ਵਿਚਕਾਰ ਵੀ ਹਰਿਆਣਾ, ਪੰਜਾਬ, ਰਾਜਸਥਾਨ ਅਤੇ ਬਾਕੀ ਸਟੇਟਾਂ ਦੇ ਵਿੱਚ ਪਾਣੀ ਦੀ ਵੰਡ ਹੁੰਦੀ ਹੈ। ਹੁਣ ਜਦੋਂ ਪਾਕਿਸਤਾਨ ਵਾਲਾ ਪਾਣੀ ਜਿਹੜਾ ਰੋਕਿਆ ਜਾਵੇਗਾ, ਉਸ ਦੀ ਵਰਤੋਂ ਸ਼ਾਇਦ ਹੋ ਸਕਦਾ ਹੈ ਪੰਜਾਬ ਵਾਲੇ ਪਾਸੇ, ਹਰਿਆਣਾ ਵਾਲੇ ਪਾਸੇ ਜਾਂ ਕਿਤੇ ਹੋਰ ਹੋ ਸਕਦੀ ਹੈ। ਹਾਲਾਂਕਿ ਪਾਣੀ ਰੋਕਣਾ ਕੋਈ ਇੰਨਾ ਸੌਖਾ ਨਹੀਂ ਹੈ, ਲੇਕਿਨ ਫਿਰ ਵੀ ਪਾਣੀ ਪਿੱਛੇ ਜੰਗ ਹੋਣੀ ਲਾਜ਼ਮੀ ਹੈ। ਜੇਕਰ ਭਾਰਤ ਇਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਇਸ ਦਾ ਸਿੱਟਾ ਜਿਹੜਾ ਹੈ ਜੰਗ ਤੋਂ ਸਿਵਾਏ ਹੋਰ ਕੁਝ ਨਜ਼ਰ ਨਹੀਂ ਆਉਂਦਾ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕੀ ਲੱਗਦਾ ਹੈ, ਗੁਰੂ ਸਾਹਿਬ ਦੀਆਂ ਇਹ ਜਿਹੜੀਆਂ ਭਵਿੱਖਬਾਣੀਆਂ ਹਨ ਇਹ ਸੱਚ ਹੋਣਗੀਆਂ ਜਾਂ ਤੁਹਾਨੂੰ ਕੁਝ ਹੋਰ ਲੱਗਦਾ ਹੈ ਵੀ ਇਹਨਾਂ ਦੇ ਵਿਚਕਾਰ ਕੁਝ ਮਿਲਾਵਟ ਹੈ? ਜਿਵੇਂ ਕੋ ਆਮ ਲੋਕ ਕਹਿੰਦੇ ਹਨ, ਵਿਦਵਾਨ ਕਹਿੰਦੇ ਹਨ ਵੀ 100 ਸਾਖੀ ਦੇ ਵਿਚਕਾਰ ਅੰਗਰੇਜ਼ਾਂ ਨੇ ਅਤੇ ਬਾਅਦ ਦੇ ਵਿੱਚ ਕਈ ਗੁਰਸਿੱਖਾਂ ਨੇ ਮਿਲਾਵਟ ਕੀਤੀ, ਲੇਕਿਨ ਇਸ ਦੇ ਨਾਲ ਨਾਲ ਹੀ 100 ਸਾਖੀ ਦੀਆਂ ਕਈ ਹੋਰ ਸਾਖੀਆਂ ਵੀ ਜਿਹੜੀਆਂ ਹਨ ਆਮ ਸੰਗਤਾਂ ਦੇ ਵਿੱਚ ਪ੍ਰਸਿੱਧ ਹਨ। ਜਿਸ ਤਰ੍ਹਾਂ ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲੇ, ਉਹਨਾਂ ਨੇ ਦੱਸਿਆ ਵੀ ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ ਹੋਣਗੀਆਂ, ਚਾਰ ਛੋਟੀਆਂ ਤਾਕਤਾਂ ਇੱਕ ਪਾਸੇ ਅਤੇ ਚਾਰ ਛੋਟੀਆਂ ਤਾਕਤਾਂ ਦੂਜੇ ਪਾਸੇ ਹੋਣਗੀਆਂ। ਬੜੀ ਵੱਡੀ ਜੰਗ ਹੋਵੇਗੀ, ਦੋ ਹਿੱਸੇ ਦੁਨੀਆ ਖਤਮ ਹੋ ਜਾਵੇਗੀ, ਸਿਰਫ ਇੱਕ ਹਿੱਸਾ ਦੁਨੀਆ ਬਚੇਗੀ। ਫਿਰ ਇੱਕ ਮੁਸਲਮਾਨਾਂ ਦਾ ਕਾਫਲਾ ਪੱਛਮ ਵੱਲੋਂ ਚੜ੍ਹਾਈ ਕਰੇਗਾ, ਜਿਸ ਦੀ ਚੜ੍ਹਾਈ ਰੋਪੜ ਤੋਂ ਲੈ ਕੇ ਬਠਿੰਡੇ ਤੱਕ ਹੋਵੇਗੀ। ਪਾਣੀਪਤ ਲਾਗੇ ਸਿੰਘਾਂ ਦੇ ਦਲਾਂ ਨਾਲ ਬੜੀ ਵੱਡੀ ਜੰਗ ਹੋਵੇਗੀ, ਸਿੰਘਾਂ ਦੀ ਫਤਿਹ ਹੋਵੇਗੀ। ਫਿਰ ਸਾਰੇ ਦੇਸ਼ ਤੇ ਸਿੰਘਾਂ ਦਾ ਬੋਲਬਾਲਾ ਵਧੇਗਾ ਅਤੇ ਖਾਲਸਾ ਰਾਜ ਕਾਇਮ ਹੋ ਜਾਵੇਗਾ। ਇਹ ਕੋਈ ਮੇਰੇ ਬਚਨ ਨਹੀਂ, ਇਹ ਕੋਈ ਮੇਰੇ ਬੋਲ ਨਹੀਂ ਹਨ, ਇਹ ਸੰਤ ਗੁਰਬਚਨ ਸਿੰਘ ਦੇ ਹੂਬਹੂ ਬੋਲ ਪੜ੍ਹ ਕੇ ਮੈਂ ਤੁਹਾਨੂੰ ਸੁਣਾਏ ਹਨ। ਹਾਂਜੀ ਸਾਧ ਸੰਗਤ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਾਹੌਲ ਦੇ ਬਾਰੇ? ਕੀ ਤੁਹਾਨੂੰ ਲੱਗਦਾ ਹੈ ਇਹ ਭਵਿੱਖਬਾਣੀਆਂ ਜਿਹੜੀਆਂ ਹਨ ਸੱਚ ਹੋਣਗੀਆਂ, ਖਾਲਸਾ ਰਾਜ ਕਾਇਮ ਹੋਵੇਗਾ ਜਾਂ ਫਿਰ ਇਸ ਦਾ ਸਿੱਟਾ ਕੁਝ ਹੋਰ ਨਿਕਲਣਾ ਹੈ? ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।